ਜਿਹੜਾ ਮਲੇਰ ਕੋਲੇ ਬੇਅਦਬੀ ਕੀਤੀ ਜਿਹੜਾ ਬੰਦਾ ਸੀ ਫੜਿਆ ਕੌਣ ਸੀ ਆਮ ਆਦਮੀ ਪਾਰਟੀ ਦਿੱਲੀ ਦਾ ਐਮ ਐਲ ਏ ਨਰੇਜ ਯਾਦਵ ਸੀ ਤੁਸੀਂ ਦੇਖ ਲਓ ਐਮ ਐਲ ਏ ਕਾ ਆਮ ਆਦਮੀ ਪਾਰਟੀ ਦਾ ਸੀ ਤੇ ਹੁਣ ਹੁਣ ਸੈਸ਼ਨ ਕੋਰਟ ਨੇ ਉਹਨੂੰ ਸਜ਼ਾ ਵੀ ਦੇ ਦਿੱਤੀ ਐ ਪਰ ਹਰਾਨੀ ਦੀ ਗੱਲ ਦੇਖੋ ਆ ਜਦੋਂ ਬਿੱਲ ਲੈ ਕੇ ਆਇਆ ਪਰਸੋਂ ਚ ਉਥੇ ਫਿਰ ਤੋਂ ਗੁੰਮਰਾਹ ਕਰਨ ਵਾਸਤੇ ਆ ਝਾੜੂ ਵਾਲੇ ਆ ਜਿਹੜਾ ਨਰੇਸ਼ ਯਾਦ ਮਲੇਰ ਕੋਟਲੇ ਵਿੱਚ ਉਹਦੇ ਵਕੀਲ ਕੌਣ ਸੀ ਦੋਨੋਂ ਪੰਜਾਬ ਸਰਕਾਰ ਦੇ ਅੱਜ ਦੇ ਮੰਤਰੀ ਉਹ ਵਕੀਲ ਸੀ ਇਹਦੇ ਹਰਜੋਤ ਬੈਂਸ ਤੇ ਜਿਹੜਾ ਹੈਗਾ ਦੂਜਾ ਹੈਗਾ ਹਰਪਾਲ ਚੀਮਾ ਦੋਨੋਂ ਇਹਦੇ ਵਕੀਲ ਜਦੋਂ ਇਹਨਾਂ ਦੇ ਵਕੀਲਾਂ ਨੂੰ ਪਤਾ ਲੱਗਿਆ ਕਿ ਸੈਸ਼ਨ ਕੋਰਟ ਨੇ ਸਜ਼ਾ ਦੇ ਦੇਣੀ ਹੈ 2024 ਦਸੰਬਰ ਸਜ਼ਾ ਹੋਈ ਹੈ 7 ਮਹੀਨੇ ਪਹਿਲੇ ਤੁਸੀਂ ਦੇਖ ਲਓ ਸਜ਼ਾ ਤੋਂ 1 ਮਹੀਨੇ ਪਹਿਲੇ ਕੇਜਰੀਵਾਲ ਨੇ ਪੰਜਾਬ ਦੇ ਡੀਸੀ ਨੂੰ ਕਿਹਾ ਉਹਨਾਂ ਨੇ ਬੁਲਾ ਕੇ ਜਿਹਨੇ ਦਰਖਾਸਤ ਦਿੱਤੀ ਸੀ ਉਸ ਬੰਦੇ ਤੋਂ ਦਰਖਾਸਤ ਵਾਪਸ ਕਰਾਈ ਤੇ ਡੀਸੀ ਨੂੰ ਕਿਹਾ ਤੁਸੀਂ ਸੈਸ਼ਨ ਕੋਰਟ 'ਤੇ ਦਰਖਾਸਤ ਦਿਓ ਕਿ ਆਹ ਕੇਸ ਅਸੀਂ ਵਿਡਰੋ ਕਰ ਰਹੇ ਹਾਂ ਬੇਅਦਬੀ ਦਾ ਕੇਸ ਵਿਡਰੋ ਕਰ ਰਹੇ ਹਾਂ ਪਰ ਮੈਂ ਸਿਰ ਝੁਕਦਾ ਸੈਸ਼ਨ ਜੱਜ ਦਾ ਜਿਹਨੇ ਸੈਸ਼ਨ ਜੱਜ ਨੇ ਦਰਖਾਸਤ ਦੇ ਬਾਵਜੂਦ ਉਹਨੇ ਲਿਖਿਆ ਆਰਡਰ ਵਿੱਚ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਾਨੂੰ ਦਰਖਾਸਤ ਦਿੱਤੀ ਕੇਸ ਵਾਪਸ ਲੈਣ ਵਾਸਤੇ ਪਰ ਇੰਨੇ ਸਬੂਤ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਖਿਲਾਫ ਹੈ ਕਿ ਮੈਂ ਉਹਨੂੰ ਸਜ਼ਾ ਦੇ ਰਿਹਾ ਹਾਂ ਤੁਸੀਂ ਇਹਨਾਂ ਦੀ ਬੇਸ਼ਰਮੀ ਹੋਰ ਦੇਖ ਲਓ ਕਿੰਨੀ ਵੱਡੀ ਬੇਸ਼ਰਮੀ ਸਜ਼ਾ ਹੋ ਗਈ ਦਸੰਬਰ ਵਿੱਚ 7 ਮਹੀਨੇ ਪਹਿਲੇ ਤੇ ਉਹਦੇ 15 ਦਿਨ ਬਾਅਦ ਦਿੱਲੀ ਦੇ ਇਲੈਕਸ਼ਨ ਦੀ ਟਿਕਟ ਦੇ ਦਿੱਤੀ ਉਹਨੂੰ ਨਰੇਸ਼ਾਦ ਨੂੰ ਟਿਕਟ ਹੀ ਦੇਤੀ ਉਹਦੇ ਬਾਅਦ ਮੈਂ ਤੁਹਾਨੂੰ ਅੱਜ ਕਹਿਣਾ ਚਾਹੁੰਦਾ ਦੱਸਣਾ ਚਾਹੁੰਦਾ ਜਿੰਨੀਆਂ ਬੇਅਦਬੀਆਂ ਹੋਈਆਂ ਉਹਦੇ ਪਿੱਛੇ ਤੇ ਸਹੀ ਜਾਂਚ ਹੋਏ ਆ ਝਾੜੂ ਵਾਲੇ ਨਿਕਲਣਗੇ ਕਿਉਂਕਿ ਇਹਨਾਂ ਦਿੱਲੀੋਂ ਯੂਪੀ ਤੋਂ ਇਹਨਾਂ ਤੋਂ ਏਰੀਆ ਤੋਂ ਇਹਨਾਂ ਦੇ ਵਰਕਰ ਲਿਆਂਦੇ ਆ ਜਿਨ੍ਹਾਂ ਦਾ ਕੰਮ ਹੀ ਪੰਜਾਬ ਵਿੱਚ ਗੜਬੜ ਕਰਨਾ ਹੈ ਉਵੇਂ ਹੀ ਤੁਸੀਂ ਪਿਛਲੇ ਦਿਨ ਅਸੀਂ ਕਹਿੰਦੇ ਸੀ ਕਿ ਸਾਰੀਆਂ ਪਾਰਟੀਆਂ ਸਿਆਸਤ ਕਰ ਰਹੀਆਂ ਤੇ ਬੇਅਦਬੀ ਤੇ ਸਿਆਸਤ ਨਹੀਂ ਹੋਣੀ ਚਾਹੀਦੀ ਪਰ ਕੋਈ ਸਾਡੂੰ ਮੰਨਦਾ ਨਹੀਂ ਸੀ ਆ ਪ੍ਰਗਟ ਸਿੰਘ ਨੇ ਜੇ ਕਾਂਗਰਸ ਦਾ ਐਮ ਐਲ ਏ ਹੈ ਉਹਨੇ ਵਿਧਾਨ ਸਭਾ ਚ ਕੀ ਥੋੜੇ ਦਿਨ ਪਹਿਲੇ ਪੰਜ ਸੱਤ ਦਿਨ ਪਹਿਲੇ ਕਿ ਮੈਂ ਕਾਂਗਰਸ ਦੇ ਐਮ ਐਲ ਏ ਮੈਂ ਅੱਜ ਸੱਚ ਬੋਲਣਾ ਚਾਹਣਾ ਹੈ ਸਾਡੀ ਪਾਰਟੀ ਨੇ ਦੋਸ਼ੀ ਫੜਨ ਦਾ ਨਿਸ਼ਾਨਾ ਨਹੀਂ ਸੀ ਸਾਡੀ ਪਾਰਟੀ ਨੇ ਸਿਆਸਤ ਕੀਤੀ ਆਮ ਕਾਂਗਰਸ ਦੇ ਐਮ ਐਲ ਏ ਕਹ ਰਿਹਾ ਸੁਖੀ ਰੰਧਾਵੇ ਨੇ ਆਪਣਾ ਟੀਵੀ ਤੇ ਬਿਆਨ ਦਿੱਤਾ ਸੁਖੀ ਜਿੰਦਾਬਾ ਕਹਿ ਰਿਹਾ ਕਿ ਐਸਆਈਟੀ ਮੀਟਿੰਗਾਂ ਵਿੱਚ ਮੈਂ ਹਾਂ ਬੈਠਾ ਹੁੰਦਾ ਸੀ ਸਾਡਾ ਨਿਸ਼ਾਨਾ ਦੋਸ਼ੀ ਫੜਨੇ ਨਹੀਂ ਸਿਆਸਤ ਕਰਨਾ ਸੀ ਅਕਾਲੀ ਦਲ ਨੂੰ ਕਮਜ਼ੋਰ ਕਰਨਾ ਸੀ ਮੈਂ ਬੇਨਤੀ ਕਰਨਾ ਚਾਹੁੰਦਾ ਯਾਰ ਅਕਾਲੀ ਦਲ ਤੁਹਾਡੇ ਬਜ਼ੁਰਗਾਂ ਦੀ ਬੜੀ ਪਾਰਟੀ ਹੈ ਅਕਾਲੀ ਦਲ ਗੁਰੂ ਘਰਾਂ ਦੀ ਰੱਖਿਆ ਕਰਨ ਵਾਸਤੇ ਬਣੀ ਹੈ ਕੌਮ ਦੀ ਰੱਖਿਆ ਕਰਨ ਵਾਸਤੇ ਬਣੀ ਹੈ ਕਾਲੀ ਦਲ ਦੇ ਵਰਕਰ ਇੱਕ ਇੱਕ ਵਰਕਰ jaan देसे ਦਾ ਗੁਰੂ ਵਾਸਤੇ ਤੇ ਸਾਡੇ ਦੇ ਝੂਠਾ ਇਲਜ਼ਾਮ ਲਾ ਕੇ ਲੋਕਾਂ ਨੇ ਮੰਨ ਲਿਆ ਤੇ ਕਿਹਨੇ ਇਲਜ਼ਾਮ ਲਾਇਆ ਜਿਨ੍ਹਾਂ ਨੇ ਟੈਂਕਾਂ ਤੋਪਾਂ ਤੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਉਹਨਾਂ ਦੀ ਗੱਲਾਂ 'ਚ ਆਗੇ ਆ ਝਾੜੂ ਵਾਲਿਆਂ ਦੀ ਗੱਲਾਂ 'ਚ ਆਗੇ ਮੈਨੂੰ ਦੱਸੋ 10 ਸਾਲ ਹੋ ਗਏ ਇਹਨਾਂ ਦੀਆਂ ਸਰਕਾਰਾਂ ਇੱਕ ਵੀ ਕਾਲੀ ਵਰਕਰ ਦਾ ਲੀਡਰ ਦਾ ਨਾਮ ਦੱਸੋ ਕਿਹੜੇ ਪਰਚੇ 'ਚ ਹੈ ਝੂਠ ਝੂਠ ਹੀ ਹੁੰਦਾ ਐਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਨ ਆਇਆ ਹਾਂ ਬਚਾ ਲੋ ਪੰਜਾਬ ਨੂੰ ਬਚਾ ਲੋ ਪੰਜਾਬ ਨੂੰ ਜੋ 10 ਸਾਲਾਂ 'ਚ ਹਾਲਾਤ ਬਣੀਆਂ ਆਪਣੀ ਐਡਾ ਵੱਡਾ ਨੁਕਸਾਨ ਹੋ ਗਿਆ ਅੱਜ ਗੁੰਡਾਗਰਦੀ ਦਾ ਰਾਜ ਐ ਧੱਕੇ ਚੱਲੀ ਜਾਂਦੇ ਐ ਅੱਜ ਮੁੱਖ ਮੰਤਰੀ ਕੇਜਰੀਵਾਲਾ ਭਗਵੰਤ ਮਾਨ ਨਹੀਂ ਸਾਰੇ ਫੈਸਲੇ ਕੇਜਰੀਵਾਲ ਕਰਦਾ ਐ ਇਹਨਾਂ ਦੇ ਮੰਤਰੀ ਉੱਥੋਂ ਆ ਕੇ ਇੱਥੇ ਬਹਿ ਗਏ ਐ ਉਹਨਾਂ ਨੂੰ ਚਾਰ ਚਰ ਮਹਿਕਮੇ ਦੇ ਦਿੱਤੀ ਐ ਸਾਰੀ ਚੀਜ਼ ਉਹ ਚਲਾਉਂਦੇ ਐ ਆਪਾਂ ਵੋਟਾਂ ਪਾਈਆਂ ਸੀ ਬਦਲਾਅ ਵਾਸਤੇ ਐ ਜਾ ਬਦਲਾਅ ਚਾਹੁਣੇ ਅਕਾਲੀ ਦਲ ਤੁਹਾਡੇ ਬਜ਼ੁਰਗਾਂ ਨੇ ਬਣਾਈ ਐ ਮੈਥੋਂ ਗਲਤੀ ਹੋ ਸਕਦੀ ਐ ਕਿਸੇ ਹੋਲ ਲੀਡਰ ਤੋਂ ਵਰਕਰ ਤੋਂ ਗਲਤੀ ਹੋ ਸਕਦੀ ਐ ਪਰ ਸਜ਼ਾ ਅਕਾਲੀ ਦਲ ਨੂੰ ਨਹੀਂ ਮਿਲਣੀ ਚਾਹੀਦੀ ਅਕਾਲੀ ਦਲ ਹੈ ਤੇ ਪੰਜਾਬ ਹੈ ਤੁਸੀਂ ਦੇਖ ਲਓ ਹੁਣ ਤਾਂ ਆਪਣੇ ਬੱਚੇ ਬਾਹਰ ਵੀ ਨਹੀਂ ਜਾ ਸਕਦੇ ਆਸਟ੍ਰੇਲੀਆ ਨੇ ਵੀ ਬੰਦ ਕਰਤੇ ਕੈਨੇਡਾ ਨੇ ਵੀ ਬੰਦ ਕਰਤੇ ਜੇ ਆਪਾਂ ਆਪਣੇ ਬੱਚਿਆਂ ਦਾ ਪ੍ਰਵੇਸ਼ ਬਣਾਉਣਾ ਹੈ ਅਕਾਲੀ ਦਲ ਨੂੰ ਤਗੜਾ ਕਰਨਾ ਪੈਣਾ ਹੈ ਅਕਾਲੀ ਦਲ ਦੀ ਸਰਕਾਰ ਲੈ ਕੇ ਆਉਣੀ ਪੈਣੀ ਹੈ ਆ ਨੌਜਵਾਨ ਬੈਠੇ ਆ ਅਕਾਲੀ ਦਲ ਦੀ ਸਰਕਾਰ ਦੇ ਦੌਰਾਨ ਤੋਂ ਨੂੰ ਜਿੰਮ ਦਿੰਦੇ ਜਾਂਦੇ ਸੀ ਹਰ ਪਿੰਡ ਖੇਡਾਂ ਦਾ ਸਮਾਨ ਦਿੱਤਾ ਜਾਂਦਾ ਸੀ ਸਾਰਾ ਕੁਝ ਬੰਦ ਹੈ World Cup ਕਬੱਡੀ ਕਰਾਉਂਦੇ ਸੀ ਸਾਰਾ ਕੁਝ ਬੰਦ ਹੈ ਪਸ਼ੂ ਮੇਲੇ ਕਰਾਉਂਦੇ ਸੀ ਸਾਰਾ ਕੁਝ ਬੰਦ ਹੈ ਤੁਹਾਡੇ ਕੋਲੇ ਕੋਈ ਕੰਮ ਹੁੰਦਾ ਤੁਸੀਂ ਸਾਡੇ ਵਰਕਰ ਕੋਲੇ ਜੱਹਦਾਰ ਕੋਲੇ ਚਲੇ ਜਾਂਦੇ ਸੀ ਨਾਲ ਦੇ ਨਾਲ ਕੰਮ ਹੁੰਦੇ ਸੀ ਅਫਸਰ ਕਰਦੇ ਸੀ ਧੱਕਾ ਕਰ ਨਹੀਂ ਸਕਦੇ ਸੀ ਪਰ ਜਦੋਂ ਦੇ ਕਪਾ ਇਹਨਾਂ ਨੂੰ ਲਿਆਂਦਾ ਦਿੱਲੀ ਵਾਲੀ ਪਾਰਟੀਆਂ ਨੂੰ ਅੱਜ ਲੁੱਟੀ ਜਾਂਦੇ ਆ ਆ ਜਿਹੜਾ 40 ਹਜ਼ਾਰ ਏਕੜ ਜ਼ਮੀਨ ਜਿਹੜੀ ਪੰਜਾਬ ਸਰਕਾਰ ਕਿਸਾਨਾਂ ਦੀ ਖੋਰੀ ਹੈ ਉਹਦੇ ਮਗਰ ਵੱਡੇ ਵੱਡੇ ਕੇਜਰੀਵਾਲ ਨੇ ਬਿਲਡਰਾਂ ਨਾਲ ਸੌਦਾ ਕਰ ਲਿਆ ਤਰਨਤਾਰਨ ਜ ਵੀ ਪਤਾ ਨਹੀਂ 100 200 ਕਿਲਾ ਲੈ ਰਹੇ ਆ ਲੁਧਿਆਣੇ 20 ਹਜ਼ਾਰ ਕਿਲਾ ਲੈ ਰਹੇ ਆ ਉਹਨਾਂ ਨੂੰ ਪਤਾ ਹੈ ਕਿ ਡੇਢ ਸਾਲ ਰਹਿ ਗਿਆ ਹੁਣ 1.5 ਸਾਲ ਵਿੱਚ ਅੱਗੇ ਤੋਂ ਕਿਸੇ ਨੇ ਬੋੜ ਨਹੀਂ ਪੋਣੀ ਪੈਸਾ ਇਕੱਠਾ ਕਰ ਲਓ ਵੱਡੇ ਵੱਡੇ ਬਿਲਡਰਾਂ ਨੂੰ ਸੌਦਾ ਕਰ ਲਿਆ ਤੇ ਥੋਡੀਆਂ ਜ਼ਮੀਨਾਂ ਖੋਣ ਦੇ ਲੱਗੇ ਐ ਪਰ ਮੈਂ ਇਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ ਮੈਂ ਤੁਹਾਨੂੰ ਵਾਅਦਾ ਕਰਦਾ ਪੰਜਾਬ ਦੀ ਜਨਤਾ ਨੂੰ ਇੱਕ ਇੰਚ ਜੁ ਵੀ ਨਹੀਂ ਦੇਣ ਦਿਲ ਉਹਨਾਂ ਨੂੰ ਕਬਜ਼ਾ ਕਰਨ ਦੇਵਾਂਗੇ ਕਿਉਂਕਿ ਜ਼ਿੰਮਵਾਰੀ ਆਪਣੀ ਹੈ ਸਾਰਿਆਂ ਦੀ ਪੰਜਾਬ ਅੱਜ ਬੜੀ ਖੁਸ਼ੀ ਦੀ ਗੱਲ ਹੈ ਆਜ਼ਾਦ ਗਰੁੱਪ ਜਿਹੜਾ ਇੱਕ ਉਹ ਸੂਰਮਿਆਂ ਦਾ ਗਰੁੱਪ ਆ ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਲੜਾਈ ਲੜ ਕੇ ਐ ਸਰਕਾਰ ਦੇ ਲੜਕੇ ਤੱਕੇ ਸ਼ਹੀਦ ਦੇ ਖਿਲਾਫ ਲੜਾਈਆਂ ਲੜੀਆਂ ਆਪਣੇ ਸਰਪੰਚ ਵੀ ਜਦਾ ਐ ਐਮਸੀ ਵਿੱਚ ਦਾ ਐ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਆ ਸਾਰਾ ਗਰੁੱਪ ਖ੍ਰੋਮ ਨੇ ਖਾਲੀ ਦਲ ਵਿੱਚ ਅੱਜ ਸ਼ਾਮਲ ਹੋ ਰਿਹਾ ਮੈਂ ਖਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ ਇਹਨਾਂ ਨੂੰ ਜੀ ਆਇਆਂ ਕਹਿੰਦਾ ਸਾਡੇ ਪਰਿਵਾਰ ਦੇ ਲੋਕ ਸੀਗੇ ਪਰ ਬੜੀ ਖੁਸ਼ੀ ਹੈ ਕਿਉਂਕਿ ਅੱਜ ਲੋੜ ਸਾਰੇ ਪੰਜਾਬ ਦੇ ਲੋਕਾਂ ਨੂੰ ਹੈ ਅਕਾਲੀ ਦਲ ਨੂੰ ਤਗੜਾ ਕਰਕੇ ਆਪਣੀ ਸਰਕਾਰ ਲੈ ਕੇ ਆਉਣੀ ਮੈਨੂੰ ਬੜੀ ਖੁਸ਼ੀ ਹੈ ਕਿ ਉਹਨਾਂ ਦੇ ਜਿਹੜਾ ਲੀਡਰ ਚੁਣੇ ਆ ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ ਉਹ ਆਪਣੇ ਵਿੱਚ ਬੈਠੇ ਬਚਾਰ ਕਰਕੇ ਵੀ ਗਏ ਆ ਇੱਕ ਪ੍ਰਿੰਸੀਪਲ ਇੰਨੇ ਸਾਲ ਸੇਵਾ ਕੀਤੀ ਇੰਨੇ ਬੱਚਿਆਂ ਨੂੰ ਪੜਾਇਆ ਅੱਜ ਲੋੜ ਹੈ ਕਾਲੀਦਲ ਨੂੰ ਐਜੇ ਸਿੱਖਿਤਾਾਂ ਦੀ ਐਜੇ ਪਰਿਵਾਰਾਂ ਦੀ ਜਿਹੜੇ ਨੇ ਸੇਵਾ ਕਰਕੇ ਉਹਨਾਂ ਨੇ ਪੂਰੀ ਜ਼ਿੰਦਗੀ ਸੇਵਾ ਕਰਕੇ ਉਹਨਾਂ ਨੇ ਆਪਣੀ ਜ਼ਿੰਦਗੀ ਪੂਰੀ ਨਿਭਾਈ ਅੱਜ ਉਹ ਆਪਣੀ ਸਿਆਸੀ ਜੀਵਨ ਪੋਲਿਟਿਕਸ ਵੀ ਸਿਆਸਤ ਦੀ ਇੱਕ ਸੇਵਾ ਹੈ ਜੇ ਬੰਦਾ ਸੇਵਾ ਕਰਨਾ ਚਾਹੇ ਸ਼੍ਰੋਮਣੀ ਅਕਾਲੀ ਦਲ ਦਾ ਨਾਰਾ ਕੀ ਰਿਹਾ ਰਾਜ ਨਹੀਂ ਸੇਵਾ ਅਕਾਲੀ ਦਲ ਦੀ ਸਰਕਾਰ ਵਿੱਚ ਡਵੈਲਪਮੈਂਟ ਦੀ ਸੇਵਾ ਸੀ ਗਰੀਬਾਂ ਦੀ ਬਾਹ ਫਾਂਦੀ ਸੇਵਾ ਦੀ ਕਿਸਾਨੀ ਦੀ ਸੇਵਾ ਸੀ ਆ ਤੇ ਦੂਜੇ ਝਾੜੂ ਵਾਲੇ ਤੇ ਦਿੱਲੀ ਵਾਲੇ ਉਹ ਸੇਵਾ ਕਰਨ ਵਾਸਤੇ ਨਹੀਂ ਆਉਂਦੇ ਉਹ ਇੱਥੇ ਰਾਜ ਕਰਨ ਵਾਸਤੇ ਆਉਂਦੇ ਆ ਲੁੱਟਣ ਵਾਸਤੇ ਆਉਂਦੇ ਆ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹੁਣ ਨਾ ਇਹਨਾਂ ਦੀਆਂ ਗੱਲਾਂ ਚਾਯੋ ਆ ਜਿਹੜਾ ਸੋਸ਼ਲ ਮੀਡੀਆ ਹੈ ਆ ਇੱਕ ਐਡਾ ਝੂਠ ਦਾ ਪਲੰਦਾ ਹੈ ਮੈਂ ਕਹਿਣਾ ਚਾਹਣਾ ਜੇ ਆ ਸੋਸ਼ਲ ਮੀਡੀਆ ਨਾ ਹੁੰਦਾ ਅਕਾਲੀ ਦਲ ਨੂੰ ਕੋਈ ਹਰਾ ਨਹੀਂ ਸਕਦਾ ਆ ਬੈਠੇ ਬੰਦੇ 5-500 ਬੰਦੇ ਬਿਠਾਏ ਆ ਆਪਣੇ ਭਗਵਾਨ ਤਮਾਨ ਨੇ ਆਪਣੇ ਦਫਤਰਾਂ ਤੇ ਕਾਂਗਰਸਾਂ ਨੇ ਰੋ 24 ਘੰਟੇ ਸੋਸ਼ਲ ਮੀਡੀਆ ਤੇ ਝੂਠ ਬੋਲ ਬੋਲ ਕੇ ਤੁਹਾਡੇ ਮਨਾਂ 'ਚ ਜ਼ਹਿਰ ਪਾ ਰਿਹਾ ਪਰ ਹੁਣ ਆਪਾਂ ਦੇਖ ਲਿਆ ਸਾਰਾ ਇਤਿਹਾਸ ਸਾਹਮਣੇ ਆ ਹੁਣ ਨਾ ਹੈ ਜੀ ਗਲਤੀ ਕਰਿਓ ਆਪਣੇ ਆਪਣੇ ਹੁੰਦਾ ਹੈ ਬਾਹਰਲਾ ਬਾਹਰਲਾ ਹੀ ਹੁੰਦਾ ਹੈ ਅਕਾਲੀ ਦਲ ਨੇ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ ਅਸੀਂ ਕੋਈ ਹੋਰ ਪੰਜਾਬ ਤੋਂ ਬਾਹਰ ਸੋਚ ਹੀ ਨਹੀਂ ਸਕਦੇ ਖਾਲਸਾ ਪੰਥ ਬਗੈਰ ਸੋਚ ਨਹੀਂ ਸਕਦੇ ਇਕੱਲੇ ਅਸੀਂ ਆ ਜਿਨ੍ਹਾਂ ਨੇ ਤੁਹਾਡੀ ਲੜਾਈ ਲੜੀ ਹੈ ਤੇ ਪੂਰੀ ਜ਼ਿੰਦਗੀ ਲੜਦੇ ਰਵਾਂਗੇ ਤੋ ਐਸ ਕਰਕੇ ਅਖੀਰ ਕੀ ਵਿੱਚ ਮੈਂ ਤੈਨੂੰ ਆਤ ਕਰਦਾ ਕਿ ਤੁਸੀਂ ਬਹੁਤ ਵੱਡਾ ਕੱਟ ਕੀਤਾ ਬੀਬੀ ਜੀ ਦੀ ਅਗਵਾਈ ਵਿੱਚ ਤੇ ਅੱਜ ਮੈਂ ਅਨਾਉਂਸ ਵੀ ਕਰਨਾ ਚਾਹਣਾ ਹੈ ਕਿ ਬੀਬੀ ਜੀ ਨੂੰ ਇਸ ਹਲਕੇ ਤਰਨ ਤਰਨ ਦਾ ਹਲਕਾ ਇੰਚਾਰਜ ਵੀ ਲਾਉਣੇ ਆ ਤੇ ਨਾਲੇ ਜਿਹੜਾ ਹੁਣ ਜਿਮਨੀ ਚੋਂ ਨਾਊਗੀ ਉਸ ਦੇ ਸ਼੍ਰੋਮਨੀ ਕਾਲੀ ਦਲ ਦੇ ਉਮੀਦਵਾਰ ਬੀਬੀ ਪੀ ਹੁਣ ਮੈਂ ਬੈਂਦੀ ਕਰਨਾ ਚਾਹੁੰਦਾ